ਓ ਇੱਧਰ ਚੈੱਕ ਕਰੋ, ਮੈਂ ਨਾ ਪੰਘੂੜੇ ਤੇ ਉਹ ਵੀ ਲਾ ਦਿੱਤੇ ਬਹਿਣ ਵਾਲੀ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਧੁੰਦ ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਤੇ ਕਾਲਜ ਜਾ ਰਹੇ ਹਾਂ ਆਪਾਂ ਰੈਗੂਲਰ, ਹੁਣ ਹੋ ਚੱਲੇ ਆ ਨਾ। ਤੇ ਬਾਹਰ ਇੱਕ ਧੁੰਦ ਚੈੱਕ ਕਰੋ, ਕਾਲਜ ਪਹੁੰਚਦਾ ਫਿਰ ਗੱਲ ਕਰਦੇ ਹਾਂ। ਉਹ ਗੁਰੂ ਅਸੀਂ ਕਾਲਜ ਪਹੁੰਚ ਗਏ, ਉੱਥੋਂ ਗੇਟ ਲਾਗੋਂ ਕਾਲਜ ਦਿਖਣ ਨਹੀਂ ਦਿਆ। ਮੈਂ ਕਿਹਾ ਕਿਤੇ ਗੈਬ ਗੂਬ ਹੋ ਗਿਆ, ਚੋਰੀ ਚੋਰੀ ਤਾਂ ਨਹੀਂ ਹੋਇਆ ਕਾਲਜ ਸਾਡਾ, ਪਰ ਨਹੀਂ ਹੈਗਾ, ਹੈਗਾ। ਯਾਰ ਮੈਂ ਨਾ ਥਾਂ ਬੜੀ ਗਿੱਲੀ ਲੱਗਦਾ, ਪੋਚਾ ਪੂਚਾ ਲਾ ਕੇ ਹਟਿਆ ਕੋਈ, ਪਰ ਮੈਂ ਹੁਣ ਪੈਰ ਪਾਈ ਜਾਂਦਾ ਉੱਤੇ। ਪੋਚਾ ਲਾਇਆ ਪੂਰਾ ਇੱਕ ਵਾਰੀ ਐਂ ਸਾਰੀ ਜਗ੍ਹਾ ਤੇ। ਤਾਂ ਯਾਰ ਵੈਸੇ ਤੇ ਸਾਡੇ ਲੈਕਚਰ ਵਗੈਰਾ ਲੱਗ ਗਏ ਇੱਕ ਦੋ, ਹੁਣ ਅਸੀਂ ਇੱਥੇ ਅੱਗ ਬਾਲੀ ਹੈਗੀ ਇਹਨਾਂ ਨੇ, ਜਿੰਨ ਚਿਰ ਮੈਂ ਆਇਆ ਉਨ ਚਿਰ ਥੋੜ੍ਹਾ ਜਿਹਾ ਕੰਮ ਔਖਾ ਹੋ ਗਿਆ।
ਤੁਸੀਂ ਨੈਸ਼ ਦੇ ਥੋੜੇ।
ਜਦੋਂ ਮੈਂ ਆਉਂਦਾ ਬੁੱਝ ਜਾਂਦੀ।
ਫਿਰ ਮੁੰਡੇ ਨੇ ਥੱਲਿਓਂ ਕੱਢਿਆ ਗੱਤਾ।
ਓਹੋ।
ਤੇ ਅੱਗ।
ਫੂਕ ਮਾਰ ਯਾਰ, ਫੂਕ ਮਾਰ, ਫੂਕ।
ਅੱਖਾਂ ਨਹੀਂ ਹੋ ਗਈਆਂ। ਇੱਧਰੋਂ ਅੱਗ ਬਲ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਇਸ ਅੱਗ ਨੂੰ ਬਾਲਣ ਦੇ ਲਈ ਕੀਤੇ ਜਾ ਰਹੇ ਨੇ ਪੂਰੇ ਮਸ਼ੱਕਤ, ਜਕਤ ਜੋ ਵੀ ਆ।
ਲਫਾਫਾ ਹੀ ਗਿੱਲਾ ਰੱਖਤਾ ਕੰਜਰਾਂ ਦੇ ਕੰਜਰ ਨੇ।
ਤੁਸੀਂ ਮੈਨੂੰ ਮੈਂ ਅੱਗ ਦੇ ਲਈ ਲਾਇਆ ਕਿ ਧੂੰਆਂ ਛੱਡਣ ਲਈ?
ਬਲ ਗਈ। ਨਹੀਂ, ਨਹੀਂ। ਜਦੋਂ ਤੈਨੂੰ ਆਵਾਜ਼ ਮਾਰੀ ਪੂਰੀ ਬਲਦੀ ਸੀ, ਤੂੰ ਲੇਟ ਹੋ ਗਿਆ।
ਉਹਦੇ ਬੂਟਾਂ ਦਾ ਵੇਖ ਹਾਲ ਕੀ ਹੋਇਆ ਪਿਆ, ਬੂਟਾਂ ਦਾ ਹਾਲ ਚੈੱਕ ਕਰੋ ਇੱਕ ਵਾਰੀ। ਹਾਏ ਹਾਏ।
ਝਾੜ ਹੀ ਦਿੱਤੀ ਹੈ।
ਬਲ ਗਈ, ਬਲ ਗਈ, ਬਲ ਗਈ। ਬਹਿ ਜਾਓ, ਬਹਿ ਜਾਓ।
ਹੁਣ ਬਹਿ ਨਹੀਂ ਸਕਦੇ ਅਸੀਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਹਾਂ ਭਾਜੀ, ਅਸੀਂ ਤਾਂ ਬਹਿ ਜਾਂਦੇ ਕਿਤੇ ਵੀ। ਅਸੀਂ ਅੱਗ ਸੇਕਦੇ ਹਾਂ ਯਾਰ। ਆਹ ਤੁਸੀਂ ਚੈੱਕ ਕਰੋ ਇੱਧਰ ਸਾਰੇ ਜਣੇ। ਆਹ ਵੀ ਅੱਗ ਜਿਹੜਾ ਸਾਨੂੰ ਸੱਦਣ ਆਏ ਕਿ ਅੱਗ ਲੱਗੀ।
ਅੱਗ ਬਾਲਣ।
ਅੱਗ ਬਾਲਣ ਦੇ ਮੋਹਤਬਰ। ਪੂਰਾ ਪੂਰਾ ਜਿੰਮਾ ਇਹਨਾਂ ਦਾ ਅੱਗ ਦਾ।
ਕਮੇਟੀ ਐਸੇ ਦੀ।
ਉਹ ਨਹੀਂ, ਆਪਾਂ ਕਰੀਏ ਯਾਰ, ਇਹ ਤਾਂ ਆਪਾਂ ਲੱਕੜਾਂ ਲੁੱਕੜਾਂ ਲਿਆ ਕੇ ਨਾ ਕਿਤੇ ਪੂਰੀ ਅੱਤ ਕਰਾਇਆ ਕਰੀਏ। ਮੈਂ ਅੱਗ ਸੇਕਾਂ ਹੱਥ ਨੂੰ ਬਸ। ਉੱਥੇ ਗੁਰੂ ਨੇ ਵਾਹਵਾ ਅੱਗ ਜਿਹੀ ਲਾਈ, ਮੈਂ ਕਿਹਾ ਚੱਲ ਸੇਕ ਲਈਏ 2-4 ਮਿੰਟ, ਹੈਂ। ਅੱਜ ਬਾਕੀ ਸਾਡਾ ਵੇ ਕੰਮ ਚੱਲਣ ਡਿਆ, ਹੋ ਗਏ ਸ਼ੁਰੂ ਰੈਗੂਲਰ ਲੈਕਚਰ ਵਗੈਰਾ ਤੇ ਵਧੀਆ। ਆਪਾਂ ਵੀ ਫਿਰ ਕਰਦੇ ਕੋਈ ਨਹੀਂ। ਹੁਣ ਮੈਂ ਸੋਚ ਲਿਆ, ਹੁਣ ਮੈਂ 2-4 ਦਿਨ ਚ ਨਾ ਕਿਤਾਬਾਂ ਕਰ ਲੈਣੀਆਂ ਅਰੇਂਜ ਤੇ ਆਪਾਂ ਵਧੀਆ ਸਟੱਡੀ ਦਾ ਹੋ ਜਾਣਾ ਯਾਰ, ਕੰਮ ਵਧੀਆ ਕਰ ਦੇਣੇ ਆ, ਵਧੀਆ ਨੰਬਰ ਲੈ ਆਣੇ ਯਾਰ ਕੀ ਕਿੰਨੇ ਬੜੇ। ਬਾਕੀ ਤੇ ਹਲੇ ਤੇ ਠੰਡ ਹੀ ਬੜੀ ਆ। ਬਾਹਰ ਦਾ ਮੌਸਮ ਗੁਰੂ, ਹਲੇ ਵੀ ਧੁੰਦ ਹੈਗੀ, ਹਲੇ ਟਾਈਮ ਹੋ ਗਿਆ 11:30 ਦਾ, ਤਾਂ ਵੀ ਧੁੰਦ ਪੂਰੀ ਐ, ਧੁੰਦ ਧੁੰਦ ਹੁੰਦਾ ਇੱਧਰੋਂ ਬਾਰੀ ਥਾਣੀ। ਓਏ ਹੋਏ ਹੋਏ, ਆਹ ਚੈੱਕ ਕਰੋ, ਦੀਂਹਦੇ ਨਹੀਂ ਨਾ ਖੇਤ, ਲਾਗੇ ਦੇ ਖੇਤ ਨਹੀਂ ਦੀਂਹਦੇ, ਇੰਨੀ ਧੁੰਦ ਹੈ ਹਲੇ ਵੀ। ਤੇ ਹਲੇ 11:30 ਦਾ ਟਾਈਮ, ਪੂਰੇ 11:30। ਬਾਕੀ ਹੁਣ ਵੇਖਦੇ ਆਂ, ਆਹ ਲੈਕਚਰ ਫ੍ਰੀ, ਜਦੋਂ ਅਗਲਾ ਲੈਕਚਰ ਆਊਗਾ ਉਦੋਂ ਆਪਾਂ ਫੇਰ ਲਵਾਵਾਂਗੇ। ਤਾਂ ਯਾਰ ਇਸ ਵਕਤ ਨਾ ਮੇਰੀ ਲਗਭਗ ਲਗਭਗ ਪੂਰੀ ਦੀ ਪੂਰੀ ਕਲਾਸ ਜਾ ਚੁੱਕੀ ਹੈ ਘਰੇ ਤੇ ਦੋ ਚਾਰ ਜਣੇ ਰਹਿ ਗਏ ਮੇਰੇ ਨਾਲ। ਤੇ ਅਸੀਂ ਇੱਕ ਤਾਂ ਸਾਡਾ 1:20 ਤੇ ਨਾ ਲੈਕਚਰ ਲੱਗਣਾ ਮੈਂ ਇੰਗਲਿਸ਼ ਦਾ, ਉਹ ਲਵਾਉਣਾ ਹੀ ਲਵਾਉਣਾ ਸੀ। ਬਾਕੀ ਨਹੀਂ ਹੁਣ ਸੋਚਣ ਡਏ ਆ ਕਿ ਜਿਹੜਾ 2:40 ਤੇ EVS ਦਾ ਲੱਗਣਾ ਉਹ ਲਵਾਈਏ ਕਿ ਨਾ।
ਕਿਉਂਕਿ 2:40 ਕਾਫੀ ਟਾਈਮ ਹੋ ਜਾਂਦਾ, 3:20 ਤੇ ਛੁੱਟੀ ਹੋਣੀ ਮੁੜ ਕੇ, ਹਨਾ। ਮੈਂ ਸੋਚਣਾ ਅੱਜ ਲਵਾ ਲੈਂਦੇ ਆ, ਜੇਕਰ ਤਾਂ ਹੋਇਆ ਮੈਨੂੰ ਲੱਗਾ ਕਿ ਲੌਜਿਕ ਵਾਲਾ ਕਿ ਵਾਹਵਾ ਔਖਾ ਏ, ਫਿਰ ਤਾਂ ਮੈਂ ਲਵਾਇਆ ਕਰੂੰਗਾ। ਜੇ ਮੈਨੂੰ ਲੱਗਾ ਕਿ ਸੌਖਾ ਹੀ ਆ, ਮੈਂ ਚੁਟਕੇ ਪੇਪਰ ਦੇ ਦੇਣੇ ਆ, ਫਿਰ ਮੈਂ ਨਹੀਂ ਲਵਾਉਂਗਾ, ਹਨਾ। ਫਿਰ ਅੱਜ ਤਾਂ ਰੁਕਣਾ ਪੈਣਾ 3:20 ਤੱਕ। ਚਲੋ, ਹਲੇ 1:20 ਹੋਣ 'ਚ ਉਹ 5 ਮਿੰਟ ਰਹਿ ਗਏ, ਚੱਲਦੇ ਆ। ਤਾਂ ਚਲੋ ਯਾਰ, ਕਹਾਣੀ 'ਚ ਆ ਗਿਆ ਟਵਿਸਟ। ਆਪਾਂ ਨੂੰ ਇਹ ਪਤਾ ਲੱਗਾ ਕਿ ਸਾਰੀਆਂ ਕਲਾਸਾਂ ਦੇ ਬੱਚੇ ਜਾ ਚੁੱਕੇ ਆ ਮੈਨੂੰ ਛੱਡ ਕੇ, ਤੇ ਸਾਡੇ ਵੀ ਹੁਣ ਜਿਹੜੇ ਦੋ ਚਾਰ ਬਚੇ ਸੀ, ਅਸੀਂ ਵੀ ਚੱਲੇ ਆ। ਨਾ ਇੰਗਲਿਸ਼ ਦਾ ਲੱਗਣਾ, ਨਾ ਅੱਜ EVS ਦਾ। ਘਰੋਂ ਚੱਲੋ, ਕਿਉਂਕਿ ਇੱਕ ਦੋ ਬੱਚਿਆਂ ਨੂੰ ਕੌਣ ਹੀ ਪੜ੍ਹਾਉਂਦਾ ਹੈ ਨਾ। ਤੇ ਫਿਰ ਅਸੀਂ ਘਰੇ ਚੱਲੇ ਹੁਣ। ਤੇ ਯਾਰ, ਉੱਥੇ ਨਾ ਜਦੋਂ ਕਾਲਜੋਂ ਨਿਕਲੇ ਨਾ, ਪਹਿਲਾਂ ਸਾਨੂੰ 15-20 ਮਿੰਟ ਹੋ ਗਏ, ਬੱਸ ਹੀ ਨਾ ਆਵੇ। ਫਿਰ ਮੈਂ ਹਾਰ ਕੇ ਮੋਟਰਸਾਈਕਲ ਤੇ ਚੜ੍ਹ ਕੇ ਆਇਆ। ਥੋੜ੍ਹਾ ਠੰਡਾ ਹੋ ਗਿਆ, ਪਰ ਕੋਈ ਨਹੀਂ, ਆ ਗਏ ਫਟਾਫਟ ਟਾਈਮ ਸਿਰ ਹੀ। ਤੇ ਭੁੱਖ ਵੀ ਲੱਗੀ ਹੋਈ, ਤੇ ਘਰੇ ਆ ਕੇ ਆਪਾਂ ਖਾਵਾਂਗੇ ਹੁਣ ਰੋਟੀ। This is ਆਲੂ ਵੜੀਆਂ। ਵੜੀਆਂ ਨਹੀਂ ਪਸੰਦ, ਆਲੂ ਚੁਣ ਕੇ ਖਾ ਲਾਂਗੇ। ਤਾਂ ਯਾਰ ਘਰੋਂ ਨਾ ਆਪਾਂ ਹੁਣ ਆ ਗਏ ਆਂ ਪਵਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਨੂੰ ਆਉਂਦੇ ਆ। ਵੈਸੇ ਤਾਂ ਹਲੇ ਟਾਈਮ ਵਾਹਵਾ ਹੀ ਹੋਇਆ ਪਿਆ ਹੈ, 3 ਦੇ ਲਾਗੇ ਛਾਗੇ ਆ, ਪਰ ਤਾਂ ਵੀ ਅੱਜ ਨਹੀਂ ਨਿਕਲੀ ਧੁੱਪ ਯਾਰ। ਇੱਕ ਅੱਧਾ ਦਿਨ ਹੀ ਧੁੱਪ ਨਿਕਲਦੀ ਲੱਗਦਾ ਮੈਨੂੰ। ਅੱਜ ਤਾਂ ਫੇਰ ਮੌਸਮ ਉਵੇਂ ਦਾ ਹੀ ਹੋ ਗਿਆ। ਕੱਲ੍ਹ ਮੈਂ ਵਲੌਗ ਨਹੀਂ ਬਣਾਇਆ, ਪਰ ਕੱਲ੍ਹ ਹੈਗੀ ਸੀ ਧੁੱਪ। ਕੱਲ੍ਹ ਅਸੀਂ ਘਰੇ ਹਵੇਲੀ ਸਾਰੀ ਦਿਹਾੜੀ, ਫਿਰ ਮੈਂ ਵਲੌਗ ਕੀ ਬਣਾਉਣਾ, ਹਨਾ। ਉਹ ਬ੍ਰੋ, ਉਹ ਵਾਲੇ ਆ ਗਏ ਭੂਤਾਂ ਵਾਲੇ ਮੂੰਹ ਨਹੀਂ ਹੁੰਦੇ ਜਿਹੜੇ, ਉਹਨਾਂ ਦੀਆਂ ਦੁਕਾਨਾਂ ਬੜੀਆਂ ਹੋਵੇ, ਮੈਂ ਵੇਖਣ ਡਿਆ ਹੁਣੇ ਆ ਗਈਆਂ ਕਿੰਨੀਆਂ ਬੜੀਆਂ ਹੋਵੇ। ਆਪਾਂ ਜਾਂਦੇ, ਤੁਹਾਨੂੰ ਵਿਖਾਉਣੇ ਨਾਲੇ। ਬੜੇ ਸਹੀ ਲੱਗਦੇ ਨੇ ਉਹ ਭੂਤ ਜਿਹੇ ਵਾਲਾ ਮੂੰਹ, ਲੋਕੀ ਬੜਾ ਪਾ ਕੇ ਭੱਜੇ ਫਿਰਦੇ ਨੇ ਨਾ। ਮੈਂ ਭਾਪੂ ਨੂੰ ਤਕਲੀਫ, ਭਾਪੂ ਨਾ ਵਜਾਇਓ ਯਾਰ ਕੋਈ, ਬਾਕੀ ਸਾਰਾ ਸਹੀ ਆ। ਭਾਪੂ ਜਿਹਾ ਵਜਾਉਂਦੇ ਰਹਿੰਦੇ, ਕੰਨਾਂ 'ਚ ਪੀੜ ਕਰਨ ਲਾ ਦਿੰਦੇ ਆ। ਭੂਤ ਵਾਲੇ ਮੂੰਹ ਭਾਵੇਂ ਪਾ ਕੇ ਤੁਰੇ ਫਿਰੋ, ਭਾਵੇਂ ਹੈਲੋਵੀਨ ਬਣਾ ਲਓ, ਮੈਂ ਨਾ ਮੇਲੇ ਨੂੰ ਕੋਈ ਚੱਕਰ ਨਹੀਂ, ਪਰ ਬਾਕੀ ਕੰਮ ਨਹੀਂ ਕਰਨਾ ਫਿਰ, ਕੀ ਆ ਧੱਕੇ ਵਾਲਾ। ਆਵੇ ਆਹ ਵਾਲੇ ਮੈਂ ਦੱਸਣਾ ਆਉਣੇ ਸ਼ੁਰੂ ਹੋ ਗਏ ਨਾ ਹੁਣ। ਆਵੇ ਇਹਨਾਂ ਬਣਾ ਕੇ, ਆਵੇ ਇੱਥੇ ਝੁੱਗੀ ਜਿਹੀ ਲਾ ਕੇ ਬਹਿ ਜਾਂਦੇ ਹੁੰਦੇ ਹਨਾ, ਤੇ ਇਹਨਾਂ ਆਹ ਮੂੰਹ ਮਾਂ ਜਿਹੇ ਰੱਖੇ ਹੁੰਦੇ ਖਤਰਨਾਕ ਜਿਹੇ ਭੂਤਾਂ ਵਾਲੇ। ਤੇ ਯਾਰ ਹੁਣ ਨਾ ਮੈਂ ਗੁਰਦੁਆਰਾ ਸਾਹਿਬ ਪਹੁੰਚ ਚੁੱਕਾ ਹਾਂ ਤੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਆ। ਤੇ ਅੱਜ ਪਾਠ ਚੱਲ ਰਿਹਾ, ਮੇਰੇ ਖਿਆਲ ਅੱਜ ਵੀਰਵਾਰ ਆ, ਮੈਨੂੰ ਪਤਾ ਨਹੀਂ। ਉਹ ਪੰਘੂੜਾ ਲੱਗ ਚੱਲਿਆ ਓਏ, ਮਤਲਬ ਅੱਧਾ ਕੁ ਬਣ ਗਿਆ, ਅੱਧਾ ਕੁ ਰਹਿ ਗਿਆ। ਆਹ ਪੰਘੂੜਾ ਖੜਾ ਤੁਹਾਨੂੰ, ਇੱਧਰ ਦੇਖੋ, ਅੱਧਾ ਕੁ ਬਣ ਗਿਆ, ਅੱਧਾ ਕੁ ਰਹਿ ਗਿਆ। ਐ ਟਰਾਲੀਆਂ ਟਰੂਲੀਆਂ ਲੱਗੀਆਂ ਉਹਨੂੰ ਬਣਾਉਣ ਤੇ ਉਹ ਸਾਰੀਆਂ। ਬੜੀ ਛੇਤੀ ਤਿਆਰ ਹੋਣ ਡਿਆ। ਕੀ ਪਤਾ 2 ਦਿਨਾਂ 'ਚ ਹੋਰ ਇਹ ਚੱਲਣ ਲਈ ਵੀ ਤਿਆਰ ਹੋ ਜਾਏ। ਵਧੀਆ। ਦੱਸੋ ਤੁਸੀਂ ਮੈਨੂੰ ਕਮੈਂਟ ਕਰਕੇ ਆਪਾਂ ਇਹਦਾ ਚੜ੍ਹੀਏ ਕਿ ਨਹੀਂ, ਕਿਉਂਕਿ ਮੈਨੂੰ ਬੜਾ ਡਰ ਲੱਗਦਾ ਵੈਸੇ, ਸੱਚੀ ਦੱਸਾਂ ਤੇ ਮੈਨੂੰ ਲੱਗਦਾ ਇਹ ਤੋਂ ਡਰ। ਤਾਂ ਫਿਰ ਮੈਨੂੰ ਤੁਸੀਂ ਦੱਸਣਾ ਕਮੈਂਟ ਦੇ ਵਿੱਚ, ਜੇਕਰ ਤੇ 10-12 ਕਮੈਂਟ ਆਏ ਕਿ ਚੜ੍ਹ ਜੀਂ, ਫਿਰ ਮੈਂ ਚੜ੍ਹ ਜੂੰਗਾ ਹੌਸਲਾ ਕਰਕੇ, ਹੋਰ ਕੀ। ਬਾਕੀ ਨਹੀਂ ਤਾਂ ਨਹੀਂ ਚੜ੍ਹਾਂਗੇ, ਐਡੀ ਕਿਹੜੀ ਵੇਲਣੀ ਜੇ ਬਾਂਹ ਹੀ ਸਾਡੀ। ਬਸ ਇੰਨਾ ਯਾਰ, ਬੂਟਿਆਂ ਦਾ ਖਿਆਲ ਰੱਖਿਓ ਮੇਲੇ 'ਚ, ਬਾਕੀ ਮੈਨੂੰ ਕੋਈ ਨਹੀਂ ਦਿੱਕਤ ਆ, ਬੂਟੇ ਨਾ ਖਰਾਬ ਕਰਿਓ ਕਿ ਪਤਾ ਲੱਗਾ ਲੰਗਰ ਦੇ ਚੱਕਰ 'ਚ ਤੁਸੀਂ ਭੱਜੇ ਭੱਜੇ ਜਾਓ ਤੇ ਬੂਟੇ ਹੀ ਪੈਰਾਂ ਥੱਲੇ ਮਿੱਧ ਦੋ। ਇਹਨਾਂ ਬੂਟਿਆਂ ਦਾ ਖਿਆਲ ਰੱਖਣਾ ਸਾਰੇ ਜਣਿਆਂ ਨੇ, ਰਿਕੁਐਸਟ ਹੀ ਸਮਝ ਲਿਓ ਭਰਾ ਭਾਵੇਂ। ਉਹ ਉਧਰ ਦੇਖੋ, ਇੱਕਦਮ ਔਨ the top ਜਾ ਕੇ ਸਾਫ ਸਫਾਈ ਹੋ ਰਹੀ ਹੈ ਨਾ, ਪੂਰੀ ਉੱਤੋਂ ਤਾਈਂ ਸਾਫ ਸਫਾਈ ਹੁੰਦੀ ਹੈ।
ਓ ਇੱਧਰ ਚੈੱਕ ਕਰੋ, ਮਨਾ ਪੰਘੂੜੇ ਤੇ ਉਹ ਵੀ ਲਾ ਦਿੱਤੇ, ਬਹਿਣ ਵਾਲੀ ਜਗ੍ਹਾ ਵੀ ਲੱਗਦੀ ਜਾਂਦੀ ਹੌਲੀ ਹੌਲੀ ਹੋਵੇ, ਹਨਾ। ਚਲੋ ਯਾਰ, ਵੈਸੇ ਤਾਂ ਆਪਾਂ ਹੁਣ ਆ ਗਏ ਘਰੇ ਆ ਤੇ ਬਹਿ ਗਏ ਆ ਤੇ ਧੁੰਦ ਫੇਰ ਚੜ੍ਹਦੀ ਜਾ ਰਹੀ ਆ। ਤੇ ਹੁਣ ਬੈਠੇ ਤੇ ਰੀਲਾਂ ਰੂਲਾਂ ਵੇਹਨੇ ਆ, ਹਲੇ ਤੇ 5 ਹੀ ਵੱਜੇ ਆ। ਅੱਜ ਆਪਾਂ ਛੇਤੀ ਹੋਏ ਆ ਬਾਈ ਸਾਹਿਬ। ਮੈਂ ਬਹਿਨਾ, ਬਾਕੀ ਅੱਜ ਦੇ ਵਲੌਗ 'ਚ ਤੇ ਇੰਨਾ ਕੁ ਹੀ, ਬਾਕੀ ਹੁਣ ਰੋਟੀ ਰੂਟੀ ਖਾ ਕੇ ਤੇ ਸੌਂ ਜਾਂਗੇ, ਬਾਏ। ਤੇ ਯਾਰ ਮੈਂ ਤਾਂ ਇੱਥੇ ਰੁਕਿਆ ਵੈਸੇ ਉੱਤੇ ਰੀਲਾਂ ਰੂਲ ਅਪਲੋਡ ਕਰਨ ਲਈ, ਤੇ ਯਾਰ ਮੈਂ ਤਾਂ ਵੈਸੇ ਇੱਥੇ ਰੀਲ ਅਪਲੋਡ ਕਰਨ ਲਈ ਰੁਕਿਆ ਹਾਂ ਛੱਤ ਤੇ। ਬਾਕੀ ਇੱਧਰ ਦੇਖੋ ਕਿੰਨੀ ਜ਼ਿਆਦਾ ਧੁੰਦ ਹੋ ਗਈ ਭਰਾਵਾ ਚਾਰੇ ਪਾਸੇ। ਇੱਧਰ ਦੇਖੋ ਪਿੱਛੇ ਕਿੰਨਾ ਘੱਟ ਦਿਖਦੇ ਨਾ, ਹਨਾ। ਵੈਸੇ ਠੰਡ ਨਹੀਂ ਇੰਨੀ ਵਧੀ ਜਿੰਨੀ ਧੁੰਦ ਵਧ ਗਈ ਇੱਕੇ ਦਮ। ਠੰਡ ਹਲੇ ਹਲਕੀ ਜਿਹੀ ਆ, ਹੱਥਾਂ ਨੂੰ ਠੰਡ ਨਹੀਂ ਲੱਗ ਰਹੀ, ਨਾਰਮਲ ਆ। ਪਰ ਧੁੰਦ, ਓਹੋ ਹੋ, ਬੱਲੇ ਬੱਲੇ, ਪੂਰਾ ਹੀ ਮਤਲਬ ਕੈਮਰੇ 'ਚ ਤੇ ਫਿਰ ਵੀ ਸਾਫ਼ ਦੀਂਹਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੈਮਰੇ ਦੀ ਕਿ ਇੰਨਾ ਸਾਫ਼ ਕਿਵੇਂ ਦੀਂਹਦਾ। ਧੁੰਦ ਫੀਲ ਹੋ ਰਹੀ ਹੈ ਇੰਨੀ ਨੂੰ ਨੇੜਿਓਂ ਜੇ ਵੀ ਹਵਾ ਹੋ ਗਈ ਆ।